ਸੁਣ ਪਰਦੇਸੀਆ, ਸੁਣ ਪਰਦੇਸੀਆ ਵੇ ਆ ਕੇ ਬੇਗਾਨੇ ਦੇਸ, ਝੂਠਿਆਂ ਸਵਾਦਾਂ ਵਿੱਚ ਵੜ ਕੇ ਕਲੈਣਿਆ ਵੇ, ਭੁੱਲਿਆ ਸਵਾਦ ਤੈਨੂੰ ਰੱਬ ਬੇਨਜ਼ੀਰ ਦਾ। ਹੱਥ ਪੈਰ ਕੰਨ ਅੱਖਾਂ ਸਾਰੇ ਤੇਥੋਂ ਤੰਗ ਆਏ, ਬਣ ਕੇ ਤੂੰ ਰੋਹ ਕਿਸੇ ਇੱਕ ਗੁਰ ਪੀਰ ਦਾ। ਅੱਗੋਂ ਮਨ ਜਵਾਬ ਦੇ ਰਿਹਾ ਰੂਹ ਨੂੰ, ਸੁਣ ਸੁਖਿਆਰੀਏ ਪਿਆਰੀਏ ਸੁਆਣੀਏ ਨੀ, ਦੂਸਰੇ ਨੂੰ ਮੂਰਖ ਬਣਾ ਕੇ ਹਾਸੀ ਨਹੀਂ ਉਡਾਈਦੀ। ਜੇਕਰ ਆਪ ਨੂੰ ਨਾ ਜਗ੍ਹਾ ਮਿਲੇ ਰਹਿਣ ਲਈ, ਦੂਸਰੇ ਦੇ ਘਰ ਨੂੰ ਵੀ ਅੱਗ ਨਹੀਂ ਲਾਈਦੀ। ਅੱਗੋਂ ਰੂਹ ਨੇ ਜਵਾਬ ਦਿੱਤਾ, ਝੂਠਿਆ ਰਸੀਆ ਓ ਵਿਸ਼ਿਆਂ ਵਿਕਾਰਾਂ ਦਿਆ, ਜਿਹਨੇ ਲਾਇਆ ਗਲੀਂ ਉਹਦੇ ਨਾਲ ਹੀ ਟੁਰ ਜਾਵੇਂ। ਕਾਮਦੇਵ ਜਦੋਂ ਆ ਕੇ ਮਾਰੀ ਤੈਨੂੰ ਹਾਕ ਵੇ, ਕੁਝ ਵੀ ਨਾ ਸੋਚਿਆ ਤੂੰ ਵਰਮਾਂ ਦੀ ਭਗਤੀ ਮਿਲਾ ਦਿੱਤੀ ਖਾਕ ਵੇ। ਇੰਦਰ ਨੂੰ ਤੂੰ ਐਸੀ ਪੱਟੀ ਪੜ੍ਹਾਈ ਪੁੱਠੀ, ਜ਼ਿੰਦਗੀ ਅਹੱਲਿਆ ਦੀ ਕਰ ਦਿੱਤੀ ਨਾਪਾਕ ਵੇ। ਮਨ ਨੇ ਫਿਰ ਕਿਹਾ, ਚੋਰ ਠੱਗ ਚੰਚਲ ਕਾਮੀ ਮੈਨੂੰ ਆਖ ਕੇ ਤੂੰ ਮਾਰ ਦਿੱਤੇ ਕਸ ਕਸ ਤਾਨਿਆਂ ਦੇ ਤੀਰ ਨੀ। ਆਪ ਬਣੀ ਸਾਧਨੀ ਤੇ ਰੱਬ ਦੀ ਅਰਾਧਨੀ ਤੂੰ, ਮੈਨੂੰ ਤੂੰ ਬਣਾ ਦਿੱਤਾ ਗੁੰਡਾ ਕਾਮੀਆਂ ਦਾ ਪੀਰ ਨੀ। ਤੋੜਦਾ ਹੈ ਮਾਣ ਰੱਬ ਵੱਡੇ ਅਭਿਮਾਨੀਆਂ ਦਾ, ਚੁੱਪ ਚੁੱਪ ਰਹਿਣ ਚੁੱਪ ਚਾਪ ਰਹਿਣ ਪਰ ਸਾਧ ਤੇ ਫਕੀਰ ਨੀ। ਫਿਰ ਰੂਹ ਕਹਿ ਰਹੀ ਹੈ, ਮੋਹ ਦੀਆਂ ਤੰਦਾਂ ਪਾ ਕੇ ਮਾਸੂਮ ਜਿਹੇ ਰਾਂਝਣੇ ਨੂੰ ਬਣਾ ਦਿੱਤਾ ਚਾਕ ਵੇ। ਲੋਭ ਵਿੱਚ ਆ ਕੇ ਤੂੰ ਵੱਢ ਦੇਵੇਂ ਚਾਚੇ ਤਾਏ, ਕ੍ਰੋਧ ਵਾਲਾ ਭੂਤ ਤੈਨੂੰ ਬਾਵਰਾ ਬਣਾ ਦੇਵੇ। ਮੈਂ ਨਹੀਂ ਕਹਿੰਦੀ, ਕਹਿੰਦੇ ਵੇਦ ਤੇ ਕਤੇਬ ਵੇ।
ਬਹੁਤ ਅੱਛਾ ਬਈ, ਅੱਛਾ।
ਮਨ ਨੇ ਜਵਾਬ ਦਿੱਤਾ, ਸੋਲਾਂ ਆਨੇ ਗੱਲ ਆਖਾਂ ਸੁਣ ਤੂੰ ਪਿਆਰੀਏ ਨੀ, ਮੇਰੇ ਜਿਹੇ ਜੇ ਨਾ ਹੁੰਦੇ, ਮੇਰੇ ਜਿਹੇ ਜੇ ਨਾ ਹੁੰਦੇ ਬੁਰੇ ਇਸ ਜੱਗ ਉੱਤੇ, ਚੰਗਿਆਂ ਨੂੰ ਕੌਣ ਚੰਗਾ ਕਹਿ ਕੇ ਬੁਲਾਉਂਦਾ। ਜੇ ਨਾ ਰੱਬ ਚੰਗਾ ਅਤੇ ਮੰਦਾ ਉਪਜਾਉਂਦਾ, ਸੁੱਖ ਨਾਲ ਜੇ ਦੁੱਖ ਨਾ ਬਣਦਾ, ਭੋਰਾ ਵੀ ਸਵਾਦ ਕੱਲੇ ਸੁੱਖ ਦਾ ਨਾ ਆਉਂਦਾ।
ਵਾਹ।
ਰੂਹ ਸੱਚਮੁੱਚ ਅੱਕ ਗਈ ਮੂਰਖਾ ਅਮੋੜਾ ਤੇਰੇ ਚਾਲਿਆਂ ਤੋਂ, ਕਰ ਕਰ ਹੁਜਤਾਂ ਤੂੰ ਐਵੇਂ ਨਾ ਸਤਾਇਆ ਕਰ। ਮਹਿਫਲਾਂ ਮਸ਼ਾ- ਅਹ ਮਹਿਫਲਾਂ ਮਸ਼ਾਇਰਿਆਂ ਮਖਾਨਿਆਂ ਮਹਿਬੂਬਾਂ ਨਾਲ ਬੇਸ਼ੱਕ ਰੱਜ ਕੇ ਤੂੰ ਚਿੱਤ ਪਰਚਾਇਆ ਕਰ। ਮੋੜ ਕੇ ਮੁਹਾਰਾਂ ਕਦੀ ਇਹਨਾਂ ਸਾਰੇ ਪਾਸਿਆਂ ਤੋਂ, ਇੱਕ ਅੱਧ ਘੜੀ ਰੱਬ ਪਾਸੇ ਵੀ ਲਾਇਆ ਕਰ।
ਵਾਹ।
ਮਨ ਵਿਹਲੀ ਬੈਠੀ ਵਿਹਲੀ ਬੈਠੀ ਖਾਵੇਂ ਤੇ ਗਾਵੇਂ ਗੀਤ ਸ਼ਾਂਤੀ ਦੇ, ਅੱਜ ਦੇ ਜ਼ਮਾਨੇ ਵਿੱਚ ਜਿਹੜਾ ਪੂਜੇ ਸ਼ਾਂਤੀ ਨੂੰ, ਉਲਟਾ ਅਸ਼ਾਂਤ ਹੋਵੇ ਨਾਲੇ ਖਾਵੇ ਮਾਰ ਨੀ। ਪਾਪਾਂ ਤੇ ਸ਼ਰਾਪਾਂ ਕੋਲੋਂ ਡਰ ਕੇ ਜੋ ਬੈਠ ਜਾਵੇ, ਜ਼ਿੰਦਗੀ ਦੇ ਘੋਲ ਵਿੱਚ ਖਾ ਬੈਠੇ ਹਾਰ ਨੀ। ਰੂਹ ਦਾ ਜਵਾਬ, ਖੁੱਲ੍ਹ ਕੇ ਤੂੰ ਜੂ- ਜੀ ਜ਼ਿੰਦਗੀ, ਕਰ ਜੋ ਤੈਨੂੰ ਭਾਵੇ, ਗਾ ਗੀਤ ਸਿਨੇਮੇ ਸਿਤਾਰਿਆਂ ਦੇ, ਪਰ ਕਦੇ ਕਦੇ ਗੀਤ ਉਸ ਅੱਲਾ ਦੇ ਵੀ ਗਾਇਆ ਕਰ। ਜ਼ਿੰਦਗੀ ਦਾ ਇਹ ਸਮਾਂ ਜੋ ਬੀਤ ਰਿਹਾ, ਚੰਗੇ ਪਾਸੇ ਲਾ ਇਹਨੂੰ, ਐਵੇਂ ਨਾ ਜਾਇਆ ਕਰ। ਚੰਗੇ ਪਾਸੇ ਲਾ ਇਹਨੂੰ, ਐਵੇਂ ਨਾ ਜਾਇਆ ਕਰ। ਮਨ ਨੇ ਅੱਗੋਂ ਜਵਾਬ ਦਿੱਤਾ, ਸੁਣ ਸੁਣ ਗੱਲਾਂ ਅੱਜ ਤੇਰੀਆਂ ਮਜਾਜਣੇ ਨੀ, ਸੁਣ ਸੁਣ ਗੱਲਾਂ ਅੱਜ ਤੇਰੀਆਂ ਮਜਾਜਣੇ ਨੀ, ਪਾਟ ਕੇ ਸੀਨਾ ਮੇਰਾ ਹੋਇਆ ਲੀਰੋ ਲੀਰ ਨੀ। ਮੇਰਾ ਕੰਮ ਕਾਇਰਾਂ ਤਾਈਂ ਹੌਸਲਾ ਸਹਾਰਾ ਦੇਣਾ, ਤਾਂ ਕਿ ਕੋਈ ਜੀਵਨ ਨੂੰ ਸਮਝੇ ਨਾ ਭਾਰ ਨੀ। ਇੱਕ ਦਿਨ ਤੂੰ ਆਵੇਂਗੀ ਮੇਰੇ ਕੋਲ ਜ਼ਰੂਰ ਨੀ, ਇਸ ਲਈ ਮੈਂ ਵੀ ਹਨ ਖੁੱਲ੍ਹੇ ਰੱਖੇ ਦੁਆਰ ਨੀ, ਇਸ ਲਈ ਮੈਂ ਵੀ ਰੱਬ ਖੁੱਲ੍ਹੇ ਰੱਖੇ ਹਨ ਦੁਆਰ। ਵਾਹਿਗੁਰੂ।